ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਵੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮਿਲੇ ਜੁਲੇ ਸੂਟ ਰਹਿਣਗੇ, ਜ਼ਿਆਦਾਤਰ ਰਾਮਟੈਕਸ ਦੇ ਸੂਟ ਰਹਿਣਗੇ। ਤੇ ਲਓ ਜੀ, ਪਹਿਲਾ ਸੂਟ, ਇਹ ਇੱਕੋ ਹੀ ਕਲਰ ਹੈ ਤੇ ਇੱਕੋ ਹੀ ਪੀਸ ਹੈ, ਠੀਕ ਹੈ ਜੀ। ਤੇ ਕਲਰ ਦੇਖ ਲਓ ਧਿਆਨ ਨਾਲ, ਰਾਮਟੈਕਸ ਦਾ ਸੂਟ ਹੈ। ਅ ਥੋੜਾ ਲਾਈਟ ਆ ਰਿਹਾ,
ਇੱਥੇ ਸੀ।
ਠੀਕ ਹੈ,
ਠੀਕ ਆਉਂਦਾ।
ਸਹੀ ਆ ਰਿਹਾ ਕਲਰ? ਦੇਖੋ ਜੀ, ਬਿਲਕੁਲ ਸਹੀ ਆ ਰਿਹਾ। ਮਹਿੰਦੀ ਜਿਹਾ ਕਲਰ ਹੈਗਾ ਤੇ ਬਰੀਕ ਬੂਟੀ ਦਾ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ, ਰਾਮਟੈਕਸ ਦਾ ਸੂਟ ਹੈ ਤੇ ਪ੍ਰਾਈਸ ਇਹਦੀ ਰਹੂਗੀ ਅੱਠ ਸੌ। ਇੱਕੋ ਹੀ ਕਲਰ ਹੈ ਤੇ ਇੱਕੋ ਹੀ ਸੂਟ ਹੈ। ਤੇ ਨੈਕਸਟ ਦੇਖੋ, ਇਹ ਵਾਲਾ ਕਾਫੀ ਵਧੀਆ ਸੂਟ ਹੈ। ਲਓ, ਰਾਮਟੈਕਸ ਦਾ ਹੀ ਸੂਟ ਹੈ ਇਹ ਵੀ। ਪ੍ਰਿੰਟ ਕਾਫੀ ਸੋਹਣਾ ਹੈਗਾ ਇਹਦਾ ਤੇ ਕਾਟਨ ਬਹੁਤ ਵਧੀਆ ਹੈਗੀ ਹੈ, ਠੀਕ ਹੈ ਜੀ। ਤੇ ਇਹ ਹੈਗਾ ਇਹਦੇ ਨਾਲ ਸਲਵਾਰ ਦਾ ਪੀਸ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ। ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ। ਸਹੀ ਆ ਰਿਹਾ? ਹਾਂ, ਕਲਰ ਤੁਹਾਨੂੰ ਸਹੀ ਦਿਖ ਰਿਹਾ। ਤੇ ਪ੍ਰਾਈਸ ਹੈਗੀ ਇਹਦੀ ਸਾਢੇ ਨੌ ਸੌ। ਲਓ ਜੀ, ਅਗਲਾ ਦੇਖ ਲਓ। ਥੋੜਾ ਜਿਹਾ ਪ੍ਰਿੰਟ ਦਾ ਫਰਕ ਪਊਗਾ ਬਸ, ਥੋੜਾ ਥੋੜਾ ਪ੍ਰਿੰਟ ਦਾ ਨਹੀਂ, ਸੌਰੀ, ਕਲਰ ਦਾ ਫਰਕ ਪਊਗਾ ਥੋੜਾ ਥੋੜਾ।
ਪ੍ਰਿੰਟ ਉਹੀ ਹੈ।
ਹੂੰ, ਪ੍ਰਿੰਟ ਉਹੀ ਹੈ, ਕਲਰ ਦਾ ਫਰਕ ਹੈ। ਅਨੀਅਨ ਜਿਹਾ ਸ਼ੇਡ ਹੈਗਾ, ਲਾਈਟ ਅਨੀਅਨ ਜਿਹਾ ਸ਼ੇਡ ਹੈਗਾ ਤੇ ਪ੍ਰਾਈਸ ਮਿਲੂਗੀ ਤੁਹਾਨੂੰ ਇਹਦੀ ਸਾਢੇ ਨੌ ਸੌ। ਅਗਲਾ ਕਲਰ ਦੇਖੋ, ਮੋਬਿਸ਼ ਜਿਹਾ ਕਲਰ ਹੈਗਾ। ਲਓ, ਢਾਈ ਢਾਈ ਮੀਟਰ ਦੇ ਪੀਸ ਰਹਿਣਗੇ ਜੀ, ਸਲਵਾਰ ਦਾ ਵੀ ਔਰ ਸ਼ਰਟ ਦਾ ਵੀ, ਤੇ ਪ੍ਰਾਈਸ ਸਾਢੇ ਨੌ ਸੌ ਹੋਊਗੀ। ਲਓ ਜੀ, ਅਗਲਾ ਕਲਰ ਦੇਖੋ, ਬੜਾ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣਾ ਜਿਹਾ,
ਪਿਸਤਾ ਜਿਹਾ।
ਹੂੰ, ਬਹੁਤ ਸੋਹਣਾ ਕਲਰ ਹੈ। ਠੀਕ ਹੈ ਜੀ। ਤੇ ਇਹ ਹੈਗੀ ਇਹਦੇ ਨਾਲ ਸਲਵਾਰ।
ਲਓ ਜੀ, ਆਹ ਦੇਖੋ ਸਿੰਗਲ ਸੂਟ, ਠੀਕ ਹੈ, ਲਾਸਟ ਪੀਸ, ਸੋਹਣਾ ਜਿਹਾ ਪਿੰਕ ਹੈਗਾ। ਸਹੀ ਆ ਰਿਹਾ ਕਲਰ? ਹਾਂ, ਸਹੀ ਕਲਰ ਦੇਖ ਰਹੇ ਹੋ, ਚੈੱਕ ਦੇ ਵਿੱਚ ਹੈ। ਰਾਮਟੈਕਸ ਦੀ ਕਾਟਨ ਮਿਲੂਗੀ ਤੇ ਪ੍ਰਾਈਸ ਰਹੂਗੀ ਜੀ ਇਹਦੀ ਸਾਢੇ ਛੇ ਸੌ। ਇਹ ਸੂਟ ਸਾਢੇ ਛੇ ਸੌ ਚ ਆਉਣਾ ਤੁਹਾਡੇ ਕੋਲ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਲਓ ਦੇਖੋ ਜੀ, ਸੀ ਗ੍ਰੀਨ ਜਿਹਾ ਕਲਰ ਹੈਗਾ, ਲਓ ਪਿਆਰਾ ਜਿਹਾ ਕਲਰ ਹੈ ਤੇ ਪ੍ਰਾਈਸ ਇਹਦੀ ਹੈਗੀ ਸਾਢੇ ਛੇ ਸੌ। ਨੈਕਸਟ ਦੇਖੋ ਜੀ, ਆਪਣੇ ਕੋਲੇ ਨਾ ਇਹੋ ਜਿਹੇ ਕਿੰਨੇ ਹੀ ਸਾਰੇ ਕਲਰ ਤੇ ਪ੍ਰਿੰਟ ਸੀਗੇ, ਪ੍ਰਿੰਟ ਸੇਮ ਸੀਗੇ, ਕਲਰ ਅਲੱਗ-ਅਲੱਗ ਸੀਗੇ, ਪਰ ਹੁਣ ਸਾਡੇ ਕੋਲੇ ਇਹ ਰਾਮਟੈਕਸ ਦੀ ਕੈਮਰਿਕ ਕਾਟਨ ਦਾ ਇੱਕੋ ਹੀ ਸੂਟ ਬਚਿਆ, ਲਾਸਟ ਪੀਸ ਬਚਿਆ ਹੋਇਆ ਜੀ ਇਹ ਸਾਡੇ ਕੋਲੇ ਹੁਣ। ਮਤਲਬ ਇੱਕੋ ਸੂਟ ਨਹੀਂ, ਦੋ ਸੂਟ ਨੇ ਇਹਦੇ ਵਿੱਚ, ਇੱਕ ਕਲਰ ਬਚਿਆ ਹੋਇਆ ਬਸ, ਲਾਸਟ ਕਲਰ ਹੈ, ਹੋਰ ਇਹਦੇ ਵਿੱਚ ਤੁਹਾਨੂੰ ਕੋਈ ਕਲਰ ਨਹੀਂ ਮਿਲ ਸਕਦਾ, ਹੁਣ ਖਤਮ ਹੋ ਚੁੱਕੇ ਨੇ। ਬਸ ਕੱਲਾ ਜਿਹੜਾ ਮਹਿਰੂਨ ਕਲਰ ਹੈਗਾ ਉਹੀ ਬਚਿਆ ਹੋਇਆ ਤੇ ਇਹ ਸੂਟ ਸਾਢੇ ਅੱਠ ਸੌ ਦੇ ਵਿੱਚ ਮਿਲਦਾ। ਲਓ ਜੀ, ਇਹ ਹੈਗਾ ਏਕੇ ਟੈਕਸ ਦਾ, ਆ ਸੌਰੀ ਰਾਮਟੈਕਸ ਦਾ, ਇਹ ਸੂਟ ਵੀ ਰਾਮਟੈਕਸ ਦਾ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਲਓ, ਇੱਕੋ ਹੀ ਪੀਸ ਹੈ, ਸੂਟ ਦੋ ਹੈ, ਕਲਰ ਸਿੰਗਲ ਹੈ, ਬਸ ਇੱਕੋ ਹੀ ਕਲਰ ਬਚਿਆ ਹੋਇਆ ਤੇ ਪ੍ਰਾਈਸ ਹੈਗੀ ਸਾਢੇ ਅੱਠ ਸੌ। ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ, ਇਹ ਏਕੇ ਟੈਕਸ ਦਾ ਸੂਟ ਹੈ। ਲਓ, ਬੜਾ ਹੀ ਸੋਹਣਾ ਕੱਪੜਾ ਮਿਲੂਗਾ ਤੁਹਾਨੂੰ, ਮਲਾਈ ਵਰਗੀ ਕਾਟਨ ਮਿਲੂਗੀ ਤੇ ਕਲਰ ਦੇਖ ਲਓ ਤੁਸੀਂ ਤੇ ਪ੍ਰਿੰਟ ਦੇਖ ਲਓ, ਅੰਬੀਆਂ ਜਿਹੀਆਂ ਬਣੀਆਂ ਹੋਈਆਂ ਨੇ, ਹੁਣ ਪੁੱਠਾ ਹੋ ਗਿਆ, ਅੰਬੀਆਂ ਪੁੱਠੀਆਂ ਹੋ ਗਈਆਂ ਤੇ ਬਹੁਤ ਪਿਆਰਾ ਜਿਹਾ ਸੂਟ ਹੈਗਾ ਤੇ ਇਹਦੀ ਪ੍ਰਾਈਸ ਹੈਗੀ ਹੈ ਜੀ ਸਾਢੇ ਛੇ ਸੌ।
ਇਹ ਸੂਟ ਮੈਚਿੰਗ ਹੈ ਕਿ
ਨਹੀਂ ਨਹੀਂ, ਸਾਰਾ ਆਲ ਓਵਰ ਸੂਟ ਹੈ ਇਹ, ਆਲ ਓਵਰ ਸੂਟ ਹੈ।
ਸੂਟ ਹੀ ਹੈ?
ਲਓ ਜੀ, ਹੋਰ ਮੈਂ ਤੁਹਾਨੂੰ ਇੱਕ ਦਿਖਾਵਾਂ, ਇਹ ਵੀ ਸਿੰਗਲ ਪੀਸ ਹੈ, ਕੱਲਾ ਹੀ ਪੀਸ ਹੈ, ਇਹ ਵੀ ਬੜਾ ਮਿੱਠਾ ਜਿਹਾ ਕਲਰ ਹੈਗਾ। ਲਓ, ਇਹ ਵੀ ਰਾਮਟੈਕਸ ਦਾ ਹੀ ਸੂਟ ਹੈ, ਬਿਲਕੁਲ ਪਿਓਰ ਕਾਟਨ ਦਾ ਸੂਟ ਰਾਮਟੈਕਸ ਦਾ ਬਿਲਕੁਲ। ਤੇ ਆ ਵਰਕ ਹੋਇਆ ਹੋਇਆ, ਪੈਨਲ ਆ ਰਹੇ ਨੇ ਤੇ ਪੈਚ ਲੱਗੇ ਹੋਏ ਨੇ ਜੀ ਵਰਕ ਦੇ, ਬੜੇ ਹੀ ਪਿਆਰੇ ਲੱਗਦਾ ਐ ਆ ਜਿਵੇਂ ਪ੍ਰਿੰਟ ਹੋਵੇ, ਪਰ ਪੈਚ ਲੱਗੇ ਹੋਏ ਨੇ, ਬਹੁਤ ਸੋਹਣੇ ਜਿਹੇ। ਨੇੜੇ ਕਰਕੇ ਦਿਖਾ ਦਿਓ, ਪੈਚ ਵਰਕ ਹੈ ਇਹ ਤੇ ਰੰਗ ਦਾ ਨਹੀਂ ਆ, ਪੈਚ ਦਿਖਾ ਦਿਓ।
ਰੰਗ ਨੇੜੇ ਫਿੱਕਾ ਹੁੰਦਾ।
ਤੇ ਮਿੱਠਾ ਪੀਲਾ ਕਲਰ ਹੈ, ਬਹੁਤ ਸੋਹਣਾ ਜਿਹਾ ਕਲਰ ਹੈ ਤੇ ਨਾਲ ਦੇ ਥ੍ਰੈਡ ਨਾਲ ਨੀਚੇ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਆਲ ਓਵਰ ਦੇ ਵਿੱਚ ਸੂਟ ਮਿਲੂਗਾ, ਪੰਜ ਮੀਟਰ ਸੂਟ ਮਿਲਣਾ ਤੁਹਾਨੂੰ, ਇਹ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਤੇ ਦੁਪੱਟਾ ਦਿਖਾ ਦੇਣੀ ਆ, ਮਸਲੀਨ ਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ, ਕਾਟਨ ਮਸਲੀਨ ਦਾ ਦੁਪੱਟਾ ਤੇ ਪੂਰਾ ਐਨ ਲੰਬਾ ਚੌੜਾ ਖੁੱਲਾ। ਲਓ, ਠੀਕ ਹੈ ਜੀ। ਫੋਰ ਕਾਰਨਰਸ ਤੇ ਇਹਦੇ ਲੱਗੇ ਹੋਏ ਨੇ ਪੈਚ। ਹਾਂ ਲਓ, ਸੂਟ ਨਾਲ ਦੇ ਹੀ ਪੈਚ ਲੱਗੇ ਹੋਏ ਆ। ਬਹੁਤ ਸੋਹਣਾ ਸੂਟ ਹੈ ਤੇ ਮਸਲੀਨ ਤਾਂ ਐਨ ਹੱਥ ਲਾਏ ਐਂ ਲੱਗਦਾ ਵੀ ਪਤਾ ਹੀ ਨਹੀਂ ਲੱਗਦਾ ਹੱਥ 'ਚ ਫੜੀ ਦਾ, ਇੰਨੀ ਸੋਹਣੀ ਆ। ਤੇ ਫੋਰ ਸਾਈਡ ਤੁਹਾਨੂੰ ਮਿਲੂਗੀ ਇਹ ਵਾਲੀ ਲੇਸ। ਠੀਕ ਹੈ ਜੀ, ਤੇ ਸਹੀ ਹੈ।
ਇੱਥੇ ਇੱਥੇ ਰੰਗ ਸਹੀ ਹੈ ਬਸ।
ਤੇ ਡਿਸਕਾਊਂਟ ਪ੍ਰਾਈਸ ਤੇ ਸੋਲਾਂ ਸੌ ਪੰਜਾਹ ਦਾ ਮਿਲੂਗਾ। ਲਓ ਜੀ, ਅਗਲੇ ਸੂਟ ਦੇਖੋ। ਇਹ ਸੂਟ ਨਾ ਤੁਹਾਨੂੰ ਮਸਲੀਨ ਦੇ ਵਿੱਚ ਮਿਲਣਗੇ ਤੇ ਬਲੌਕ ਪੇਂਟਿੰਗ ਦੇ ਸੂਟ ਹੈ। ਮਸਲੀਨ ਦੇ ਵਿੱਚ ਬੜੇ ਪਿਆਰੇ ਜਿਹੇ ਕਲਰ ਹੈਗੇ ਨੇ ਇਹਨਾਂ ਦੇ ਤੇ ਸਿਰਫ ਆਪਣੇ ਕੋਲੇ ਹੁਣ ਤਿੰਨ ਹੀ ਸੂਟ ਨੇ ਇਹ। ਲਓ, ਸਾਰੇ ਦੇ ਉੱਪਰ ਬਲੌਕ ਪੇਂਟਿੰਗ ਹੈ ਔਰ ਨਾਲ ਨਾਲ ਤੁਹਾਨੂੰ ਥ੍ਰੈਡ ਵਰਕ ਮਿਲੂਗਾ ਹਾਈਲਾਈਟ ਕੀਤਾ ਹੋਇਆ। ਆ ਸਾਰਾ ਹਾਈਲਾਈਟ ਕੀਤਾ ਹੋਇਆ ਥ੍ਰੈਡ ਦੇ ਨਾਲ। ਬਲੌਕ ਪੇਂਟਿੰਗ ਦੇ ਸੂਟ ਨੇ, ਕਾਫੀ ਸੋਹਣੇ ਲੱਗਦੇ ਨੇ। ਕਲਰ ਵੀ ਬੜਾ ਸੋਹਣਾ, ਨਸਵਾਰੀ ਜਿਹਾ ਨਸਵਾਰੀ ਜਿਹਾ ਕਲਰ ਹੈ।
ਹੂੰ,
ਲਓ ਜੀ, ਬੜਾ ਸੋਹਣਾ ਸੂਟ ਹੈ।
ਸਹੀ ਹੈ ਕਲਰ।
ਸਹੀ ਹੈ। ਲਓ ਜੀ, ਮੈਂ ਤੁਹਾਨੂੰ ਘੇਰਾ ਨਾਪ ਦਿੰਨੀ ਆ ਕਿੰਨਾ ਹੋਊਗਾ। ਘੇਰਾ ਪੱਚੀ ਤੋਂ ਜ਼ਿਆਦਾ ਹੈ ਜੀ, ਸਾਢੇ ਕੁ ਪੱਚੀ ਹੈਗਾ, ਪਰ ਕੱਟ ਸਕਦੇ ਹੋ ਤੁਸੀਂ, ਛੋਟਾ ਕਰ ਸਕਦੇ ਹੋ। ਲੈਂਥ ਵੀ ਨਾਪ ਕੇ ਦੱਸ ਦਿੰਨੀ ਆ। ਲਓ ਜੀ, ਪੰਤਾਲੀ ਤੱਕ ਤਾਂ ਲੈਂਥ, ਸਵਾ ਕੁ ਪੰਤਾਲੀ ਤੱਕ ਤਾਂ ਹੈਗੀ ਆ।
ਫੁੱਲ ਤਿੰਨ ਹੈ ਕਿ ਦੋ?
ਲਓ, ਦੁਬਾਰਾ ਦਿਖਾ ਦਿੰਨੇ ਆ।
ਹਾਂ,
ਲਓ ਜੀ, ਫਲਾਵਰ ਹੈਗੇ ਨੇ ਦੋ। ਠੀਕ ਹੈ। ਆ ਪੱਟੀ ਬਹੁਤ ਲੰਬੀ ਹੈ, ਅਗਰ ਤੁਹਾਨੂੰ ਲੰਬਾ ਲੱਗੇ ਤਾਂ ਤੁਸੀਂ ਉੱਪਰੋਂ ਕੱਟ ਸਕਦੇ ਹੋ। ਤੇ ਇਹ ਹੈਗੀ ਹੈ ਜੀ ਬਾਜੂ ਇਹਦੀ। ਲਓ, ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਹੈ। ਹੁਣ ਇਹਦਾ ਮੈਂ ਦੁਪੱਟਾ ਦਿਖਾ ਦਿੰਨੀ ਆ ਤੇ ਸਟੱਫ ਦੇਖ ਲਓ ਨੇੜੇ ਕਰਕੇ। ਲਓ, ਅਗਰ ਤੁਸੀਂ ਚਾਹੋ ਤਾਂ ਬਿਨਾਂ ਲਾਈਨਿੰਗ ਤੋਂ ਬਣਾ ਸਕਦੇ ਹੋ, ਪਰ ਜੇ ਫਰੰਟ ਬੈਕ ਲਾਈਨਿੰਗ ਲਾ ਲਓਗੇ ਤਾਂ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਔਰ ਸਲਵਾਰ ਤੇ ਤੁਸੀਂ ਛੱਡ ਸਕਦੇ ਹੋ, ਸਕਿਪ ਕਰ ਸਕਦੇ ਹੋ ਲਾਈਨਿੰਗ। ਲਓ ਜੀ, ਮਸਲੀਨ ਦੇ ਵਿੱਚ ਹੀ ਤੁਹਾਨੂੰ ਦੁਪੱਟਾ ਮਿਲਣਾ ਇਹਦਾ। ਆ ਲਓ, ਬਹੁਤ ਸੋਹਣਾ ਸਾਰਾ ਬਲੌਕ ਪੇਂਟਿੰਗ ਦਾ ਸੂਟ ਹੈ ਜੀ ਸਾਰਾ। ਲਓ, ਪੇਂਟ ਵਾਲਾ ਦੁਪੱਟਾ ਹੈ।
ਸਵਾ ਦੋ ਹੋ ਗਈ।
ਦੁਪੱਟੇ ਦੀ ਚੌੜਾਈ ਬਹੁਤ ਜ਼ਿਆਦਾ ਹੈ, ਖੁੱਲਾ ਡੁੱਲਾ ਦੁਪੱਟਾ।
ਹੂੰ,
ਮੈਂ ਨਾਪ ਦਿੰਦੀ ਹਾਂ ਤੁਹਾਨੂੰ ਦੁਪੱਟਾ।
ਸਵਾ ਦੋ
ਲਗਭਗ ਤਿੰਨ ਹੈ ਜੀ, ਸਿਰਫ ਚਾਰ ਕੁ ਉਂਗਲਾਂ ਘੱਟ ਹੈ ਢਾਈ ਤੋਂ ਤੇ ਸਵਾ ਦੋ ਤੋਂ ਜ਼ਿਆਦਾ ਹੈ।
ਜ਼ਿਆਦੇ ਆ ਹੈ ਨਾ? ਹੂੰ,
ਲਗਭਗ ਢਾਈ ਹੈ, ਬਸ ਚਾਰ ਉਂਗਲਾਂ ਘੱਟ ਹੈ ਢਾਈ ਤੋਂ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਤੇ ਅੱਜ ਤੁਹਾਨੂੰ ਡਿਸਕਾਊਂਟ ਪ੍ਰਾਈਸ ਤੇ ਮਿਲ ਰਿਹਾ ਸਿਰਫ ਸਾਢੇ ਨੌ ਸੌ ਦਾ।
ਅਗਲਾ ਕਲਰ ਤਾਂ ਲਗਭਗ ਸੇਮ ਹੈ, ਮਾੜਾ ਮੋਟਾ ਹੀ ਫਰਕ ਹੈ ਤੇ ਡਿਜ਼ਾਈਨਿੰਗ ਥੋੜੀ ਫਰਕ ਪੈ ਜੂਗੀ। ਆ ਲਓ ਲਓ ਜੀ, ਡਿਜ਼ਾਈਨਿੰਗ ਫਰਕ ਹੈ ਇਹਦੀ। ਸਾਰੇ ਤੇ ਉਦਾਂ ਹੀ ਤੁਹਾਨੂੰ ਥ੍ਰੈਡ ਵਰਕ ਮਿਲੂਗਾ ਜਿਸ ਤਰ੍ਹਾਂ ਦੂਜੇ ਤੇ ਮਿਲਿਆ ਸੀਗਾ, ਉਸੇ ਤਰ੍ਹਾਂ ਹੀ ਇਹਦੇ ਤੇ ਨਾਲ ਨਾਲ ਆਊਟਲਾਈਨ ਕੀਤਾ ਹੋਇਆ। ਲਓ, ਇਸੇ ਤਰ੍ਹਾਂ ਹੀ ਘੇਰਾ ਉਦਾਂ ਹੀ ਪੱਚੀ ਮਿਲ ਜੂਗਾ, ਪੱਚੀ ਸਵਾ ਪੱਚੀ ਘੇਰਾ, ਬਲੌਕ ਪੇਂਟਿੰਗ ਪਲੱਸ ਨਾਲ ਨਾਲ ਥ੍ਰੈਡ ਵਰਕ। ਠੀਕ ਹੈ, ਇਹ ਹੈਗੀ ਇਹਦੀ ਬਾਜੂ ਤੇ ਦੁਪੱਟਾ ਦੇਖ ਲਓ। ਦੁਪੱਟਾ ਵੀ ਉਦਾਂ ਹੀ ਮਸਲੀਨ ਦਾ ਹੀ ਮਿਲੂਗਾ ਤੁਹਾਨੂੰ। ਬੜਾ ਪਿਆਰਾ ਦੁਪੱਟਾ, ਸਿਰ ਤੇ ਟਿਕਣ ਵਾਲੇ ਦੁਪੱਟੇ ਨੇ ਜੀ। ਤੇ ਤੁਸੀਂ ਦੇਖ ਲਓ ਇਹਦੀ ਡਿਜ਼ਾਈਨਿੰਗ ਵਿੱਚ ਆ ਗੋਲਡਨ ਗੋਲਡਨ ਜਿਹਾ ਵੀ ਤੁਹਾਨੂੰ ਆਹ ਵਾਲਾ ਫੋਇਲ ਪੇਂਟ ਮਿਲੂਗਾ। ਠੀਕ ਹੈ, ਤੇ ਪ੍ਰਾਈਸ ਅੱਜ ਮਿਲ ਰਹੀ ਹੈ ਸਾਢੇ ਨੌ ਸੌ। ਲਓ ਜੀ, ਇਹ ਹੈਗਾ ਇਹਦਾ ਲਾਸਟ ਪੀਸ। ਕਲਰ ਬਹੁਤ ਸੋਹਣਾ ਇਹਦਾ ਵੀ, ਰਸਟ ਜਿਹਾ ਕਲਰ ਹੈ। ਲਓ, ਡਿਜ਼ਾਈਨਿੰਗ ਸੇਮ ਹੈ ਜਿਹੜਾ ਹੁਣੇ ਦੇਖ ਚੁੱਕੇ ਹੋ ਤੁਸੀਂ, ਉਹਦੇ ਨਾਲ ਦਾ ਹੀ ਹੈ ਇਹ, ਬਸ ਸਿਰਫ ਇਹਦਾ ਕਲਰ ਫਰਕ ਹੈ। ਤੇ ਇਹ ਹੈ ਇਹਦਾ ਦੁਪੱਟਾ। ਲਓ, ਬਹੁਤ ਸੋਹਣਾ ਦੁਪੱਟਾ ਹੈ, ਕਾਫੀ ਪਿਆਰਾ ਲੱਗਦਾ ਸੂਟ। ਗਰਮੀਆਂ 'ਚ ਵੀ ਵੀਅਰ ਕਰ ਸਕਦੇ ਹੋ ਤੁਸੀਂ ਇਹ ਸੂਟ ਨੂੰ। ਤੇ ਪ੍ਰਾਈਸ ਰਹੂਗੀ ਸਾਢੇ ਨੌ ਸੌ। ਤੇ ਇਹਦੇ ਨਾ ਕੰਨੀ ਤੇ ਆ ਦੇਖੋ ਗੋਲਡਨ ਜੀ ਲਾਈਨ ਜਾਂਦੀ ਹੈ, ਬੜੀ ਸੋਹਣੀ ਲੱਗਦੀ ਹੁੰਦੀ ਹੈ ਦੁਪੱਟੇ ਤੇ।
ਹੂੰ, ਆਹ ਰੰਗ ਸਹੀ ਹੈ ਇੱਥੇ।
ਠੀਕ ਹੈ, ਸਹੀ ਹੈ, ਦੇਖ ਲਓ ਜੀ, ਬਹੁਤ ਸੋਹਣਾ ਰਸਟ ਜਿਹਾ ਕਲਰ ਹੈ ਤੇ ਪ੍ਰਾਈਸ ਸਾਢੇ ਨੌ ਸੌ।
ਇੱਥੇ ਰੰਗ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਆ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।